ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਮੋਹਾਲੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਚੰਡੀਗੜ੍ਹ ਤੋਂ ਹਰਿਆਣਾ ਜਾ ਰਹੇ ਇੱਕ ਟਰੱਕ ਵਿੱਚੋਂ 500 ਤੋਂ ਵੱਧ ਸ਼ਰਾਬ ਦੀਆਂ ਨਾਜਾਇਜ਼ ਪੇਟੀਆਂ ਬਰਾਮਦ ਕੀਤੀਆਂ। ਪੁਲਿਸ ਨੇ ਦੱਸਿਆ ਕਿ ਜਦੋਂ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਤਾਂ ਇਸੇ ਦੌਰਾਨ ਇਸ ਟਰੱਕ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਕੀਤੀ ਗਈ ਚੈਕਿੰਗ ਦੌਰਾਨ ਇਹ ਸ਼ਰਾਬ ਬਰਾਮਦ ਹੋਈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਵਿੱਚ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ।
ਸਰ, ਇਹ ਦਾਰੂ ਫੜੀ ਹੈ ਇੱਥੇ ਹੰਡੇਸਰਾ, ਕਿੰਨੀ ਪੇਟੀ ਦਾਰੂ ਫੜੀ ਹੈ? ਇਹ ਕਿੱਥੇ ਤੋਂ ਕਿੱਥੇ ਜਾ ਰਹੀ ਸੀ?
ਦੇਖੋ, ਪਹਿਲਾਂ ਨਾ ਮੈਂ ਤੁਹਾਨੂੰ ਦਾਰੂ ਤੋਂ ਪਹਿਲਾਂ ਇਹਦੀ ਥੋੜ੍ਹੀ ਬੈਕਗ੍ਰਾਉਂਡ ਦੱਸਦਾ ਵੀ ਸੀਲ ਆਪਰੇਸ਼ਨ ਚਲਾਇਆ ਜਾ ਰਿਹਾ ਸੀਗਾ ਪੂਰੇ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਸਾਹਿਬ ਨੇ ਸਪੈਸ਼ਲ ਨਾਕੇਬੰਦੀ ਕਰਾਈ। 10 ਨਾਕੇ ਆਪਾਂ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਇੰਟਰਸਟੇਟ ਬਾਰਡਰਸ ਹੈਗੇ, ਉੱਥੇ ਲਾਏ ਹੋਏ ਸੀ। ਹਰ ਨਾਕੇ ਦੇ ਉੱਪਰ ਤਕਰੀਬਨ ਸੁਪਰਵਿਜ਼ਨ ਵਾਸਤੇ ਡੀਐਸਪੀ ਸਾਹਿਬਾਨ ਹਾਜ਼ਰ ਸੀਗੇ ਤੇ ਸਾਰੇ ਟੋਟਲ ਨਾਕੇ ਦੇ ਸੁਪਰਵਿਜ਼ਨ ਜਿਹੜੀ ਸੀਗੀ, ਉਹ ਐਸਪੀ ਸਿਟੀ ਤੇ ਐਸਪੀ ਰੂਰਲ ਆਪਣੇ ਆਪਣੇ ਏਰੀਏ 'ਚ ਕਰ ਰਹੇ ਸੀਗੇ। ਉਹਦੇ ਵਿੱਚ ਅੱਜ ਬੜੀ ਇੰਟੈਂਸਿਵ ਚੈਕਿੰਗ ਹੋਈ ਹੈਗੀ ਹੈ ਸਵੇਰ ਤੋਂ ਲੈ ਕੇ। ਇਹ ਨਾਕਾਬੰਦੀ ਸਵੇਰੇ 7 ਵਜੇ ਤੋਂ ਚੱਲ ਰਹੀ ਹੈਗੀ ਹੈ। ਉਹਦੇ 'ਚ ਸ਼ੱਕੀ ਗੱਡੀਆਂ ਚੈੱਕ ਕੀਤੀਆਂ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਜਿਹੜੇ ਹੈਗੇ ਨੇ ਜਿਹੜੇ ਆਪਣੇ ਕੋਈ ਸਾਡੇ ਕੋਲ ਇਸ ਤਰ੍ਹਾਂ ਸੌਫਟਵੇਅਰ ਹੁਣ ਹੈਗੇ ਨੇ, ਜਿਹੜਾ ਆਪਾਂ ਬੰਦੇ ਨੂੰ ਉਹਦੀ ਫੋਟੋ ਪਾ ਕੇ ਚੈੱਕ ਕਰ ਲੈਂਦੇ ਵੀ ਕਿਸੇ ਕ੍ਰਿਮੀਨਲ ਤਾਂ ਨਹੀਂ ਗਾ।
ਠੀਕ ਹੈ ਜੀ।
ਇਸੇ ਤਰ੍ਹਾਂ ਹੀ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਨੇ, 160 70 ਚਲਾਨ ਕੀਤੇ ਗਏ ਹੈਗੇ ਨੇ। ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇੱਥੇ ਹੰਡੇਸਰਾ ਥਾਣੇ ਦੇ ਇਲਾਕੇ 'ਚ ਹੋਈ ਹੈ। ਇਹ ਜਿਹੜਾ ਨਾਕਾ ਸੀਗਾ, ਇਹ ਲਾਇਆ ਹੋਇਆ ਸੀ ਆਪਣਾ ਅੰਬਾਲੇ ਤੋਂ ਜਿਹੜੀ, ਸੌਰੀ, ਹੰਡੇਸਰੇ ਤੋਂ ਅੰਬਾਲੇ ਨੂੰ ਲਿੰਕ ਰੋਡ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜੀ ਰੋਡ ਹੈ, ਇਹ ਕਿਉਂਕਿ ਮੇਨ ਜਿਹੜਾ ਹਾਈਵੇ ਹੈ, ਉਹਦੇ ਇੱਕ ਪੈਰਲਲ ਰਸਤਾ ਹੈਗਾ ਲੁਕ ਛਿਪ ਕੇ ਲੰਘਣ ਨੂੰ ਤੇ ਬਟ ਆਪਾਂ ਇਹਨਾਂ ਦੇ ਟੈਕਟਿਕ ਸਮਝਦੇ ਹਾਂ, ਉਸੇ ਹਿਸਾਬ ਨਾਲ ਨਾਕਾਬੰਦੀ ਕੀਤੀ ਸੀ। ਸਬ ਇੰਸਪੈਕਟਰ ਜੀਵਨ ਸਿੰਘ ਹਾਜ਼ਰ ਸੀਗੇ ਤੇ ਇਹ ਵੀ ਬੜੇ ਮਿਹਨਤੀ ਪੁਲਿਸ ਅਫਸਰ ਨੇ। ਇਹਨਾਂ ਦੇ ਨਾਲ ਇੰਸਪੈਕਟਰ ਰਣਵੀਰ ਸਿੰਘ ਨੇ ਪਹਿਲਾਂ ਵੀ ਇਹਨੇ ਕਦੀ ਵਧੀਆ ਕੰਮ ਕੀਤੇ ਨੇ। ਤੇ ਜਦੋਂ ਸਰਜੀਵਨ ਸਿੰਘ ਉਹਨਾਂ ਨੇ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕੀਤਾ ਤੇ ਇਸ ਗੱਡੀ ਦੇ ਵਿੱਚ ਜਿਹੜੀ ਹੈਗੀ ਹੈ Imperial Blue whisky, but for sale in Chandigarh only, ਉਹ ਲੱਦੀ ਹੋਈ ਸੀ। ਤੇ ਉਹ
ਸਰ, ਇਹ ਕਿੱਥੋਂ ਕਿਹੜੇ ਪਾਸੇ ਜਿਹੜੀ ਆ ਰਹੀ ਸੀ?
ਸਰ, ਕਿਹੜੇ ਪਾਸੇ ਤੇ ਆ ਰਹੇ ਹੋ, ਕਿਹੜੇ ਪਾਸੇ ਜਾ
ਟਰੱਕ ਕਿਹੜੇ ਪਾਸੋਂ ਆ ਰਿਹਾ ਸੀਗਾ ਤੇ ਕਿੰਨੀ ਪੇਟੀ ਦਾਰੂ ਇਹਦੇ ਅੰਦਰ?
ਦੇਖੋ, ਇਹ ਚੰਡੀਗੜ੍ਹ ਦੀ ਵਿਸਕੀ ਹੈ, ਆਬਵੀਅਸਲੀ ਚੰਡੀਗੜ੍ਹ ਤੋਂ ਲੈ ਕੇ ਚੱਲੇ ਹੋਣਗੇ।
ਜੀ ਜੀ।
ਕਿੱਥੇ ਜਾ ਰਹੇ ਸੀ, ਕਿੱਥੇ ਇਹਨਾਂ ਨੇ ਪਹੁੰਚਣਾ ਸੀ, ਇਹ ਹਲੇ ਨਾ ਜਿਹੜੀ ਇਨਵੈਸਟੀਗੇਸ਼ਨ ਆ, ਬਹੁਤ ਹੀ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਸ਼ਰਾਬ ਲਾਹ ਰਹੇ ਹਾਂ। ਸਾਨੂੰ ਪੂਰੀ ਤਕਰੀਬਨ 450 ਪੇਟੀ ਹੁਣ ਤੱਕ ਅਸੀਂ ਇਸ ਟਰੱਕ ਚੋਂ ਲਾਹ ਚੁੱਕੇ ਹਾਂ, ਕਾਊਂਟ ਹੋ ਗਈ। ਵਿੱਚ ਵੀ ਤੁਸੀਂ ਦੇਖ ਲਓ ਪਈਆਂ ਨੇ ਕਾਫੀ ਹਲੇ, ਹੋ ਸਕਦਾ 600 ਹੋਵੇ, 650 ਹੋਵੇ, ਕਿੰਨੀ ਟੋਟਲ ਹੁੰਦੀ ਹੈ ਉਹ ਵੀ ਨਹੀਂ ਹਲੇ ਸਾਨੂੰ ਪਤਾ ਲੱਗਿਆ।
ਜੀ।
ਪਰਚਾ ਦਰਜ ਕਰ ਲਿਆ, ਮੌਕੇ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਦਾਰੂ ਕੱਢਾਂਗੇ, ਉਹਦੀ ਕੁਆਂਟੀਟੀ ਚੈੱਕ ਕਰਾਂਗੇ, ਉਹਨੂੰ ਸੀਲ ਕਰਾਂਗੇ। ਜਿਹੜੀ ਸਾਰੀ ਕਾਰਵਾਈ ਤੇ ਨਕਸ਼ਾ ਫੇਰ ਜਿਹੜੀ ਹੈਗੀ ਆ, ਪੁੱਛ ਕੇ ਜਾ ਕੇ ਥਾਣੇ ਉਹਦੀ ਕਰਦੇ ਆ, ਫੇਰ ਪਤਾ ਲੱਗੂਗਾ ਵੀ ਕਿਹਦੇ ਵਾਸਤੇ ਕੰਮ ਕਰ। ਇੱਕ ਡਰਾਈਵਰ ਹੈਗਾ, ਇੱਕ ਇਹਦਾ ਅਸਿਸਟੈਂਟ ਹੈ। ਦੇਦਾ ਰਾਮ ਡਰਾਈਵਰ ਹੈ, ਉਹਦੇ ਅਸਿਸਟੈਂਟ ਨਾਮ ਹੈ ਭੁੱਖੀ ਰਾਮ।
ਠੀਕ ਹੈ।
ਦੋਨੇ ਡਿਸਟ੍ਰਿਕਟ ਬਾੜਮੇਰ, ਰਾਜਸਥਾਨ ਦੇ ਰਹਿਣ ਵਾਲੇ ਨੇ।
ਠੀਕ ਹੈ, ਦੋਨੋਂ ਫੜੇ ਗਏ ਜੀ?
ਹਾਂਜੀ।
ਦੋਨੋਂ ਮੌਕੇ 'ਤੇ ਫੜੇ ਗਏ?
ਦੋਨੋਂ ਫੜੇ ਗਏ ਬੰਦੇ ਡਰਾਈਵਰ।
ਪਰਚਾ ਦੋਨੋਂ ਤੇ ਹੋ ਗਿਆ ਸਰ?
ਹਾਂਜੀ।
ਦੋਨੋਂ ਤੇ ਹੋ ਗਿਆ ਜੀ ਪਰਚਾ ਦਰਜ?
ਦੋਵਾਂ ਦੇ ਪਰਚਾ ਹੋ ਗਿਆ ਜੀ।
ਦੋਨੇ।
ਤੁਸੀਂ ਦੇਖੋ ਵੀ ਇੰਟਰਸਟੇਟ ਇਹਨਾਂ ਦੀ ਸਮਗਲਿੰਗ, ਟਰੱਕ ਦਾ ਨੰਬਰ ਹਰਿਆਣੇ ਦਾ ਹੈ, ਡਰਾਈਵਰ ਤੇ ਅਸਿਸਟੈਂਟ ਹੈਗੇ ਨੇ ਰਾਜਸਥਾਨ ਦੇ ਨੇ, ਦਾਰੂ ਫੋਰ ਸੇਲ ਇਨ ਚੰਡੀਗੜ੍ਹ ਹੈ, ਫੜੀ ਪੰਜਾਬ 'ਚ ਗਈ ਹੈ। ਮਤਲਬ ਇਹਨਾਂ ਦੇ ਕਿੰਨੇ ਲੰਬੇ ਲਿੰਕ ਹੈਗੇ ਨੇ ਆਪਸ 'ਚ।
ਜੀ, thank you.
ਹੋਰ ਦੱਸੋ ਜੀ।